ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਹਾਂਜੀ, ਕੀ ਹਾਲ ਨੇ ਜੀ?
ਸਤਿ ਸ੍ਰੀ ਅਕਾਲ। ਠੀਕ ਆ ਜੀ। ਵਧਾਈਆਂ ਪਹਿਲਾਂ ਤਾਂ ਜੀ ਨਵੇਂ ਸਾਲ ਦੀਆਂ ਸਾਰਿਆਂ ਨੂੰ, ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਸਭ ਨੂੰ। ਤੇ ਨਵੇਂ ਸਾਲ 'ਚ ਅੱਜ ਪਹਿਲੀ ਤਰੀਕ 'ਚ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਜੀ ਜਿਹੜੀ ਕੋਈ ਰਿਪੀਟ ਗਾਂ ਚੱਲਦੀ ਆ, ਉਹਦੀ ਸੈਂਕਰੋ ਕਰਾਂਗੇ ਆਪਾਂ। ਤੁਹਾਨੂੰ ਨਾਲ ਨਾਲ ਦੱਸਾਂਗੇ ਵੀ ਆਹ ਟੀਕੇ ਲਾਏ ਨੇ ਅਸੀਂ, ਵੀ ਅੱਜ ਆਹ ਗਾਂ ਦੀ ਕਰੀ ਆ, ਆਹ ਗਾਂ ਖੜੀ ਆ ਜਿਹੜੀ, ਇਹ ਰਿਪੀਟ ਆ।
ਠੀਕ ਆ ਜੀ।
ਤੇ ਅੱਜ ਇਹਦੇ ਤੁਹਾਨੂੰ ਟੀਕੇ ਦੱਸਦੇ ਆ ਕਿਹੜੇ ਲਾਏ ਨੇ, ਸਾਡੇ ਨਾਲ ਲਾਉਣੇ ਨੇ ਨਾਲ ਲਾ ਲਿਓ ਚਾਹੇ, ਚਾਹੇ ਇੱਕ ਨਹੀਂ ਤਰੀਕ ਸੁਣ ਕੇ ਕੱਲ੍ਹ ਤੋਂ ਸ਼ੁਰੂ ਕਰ ਦਿਓ।
ਠੀਕ ਆ।
ਅੱਜ ਤੁਹਾਨੂੰ ਟੀਕੇ ਦੱਸਦੇ ਆ ਇਹਨਾਂ ਦੇ।
ਇਹਦੀ ਕਰੀ ਆ ਜੀ ਸਿੰਕਰੋਨਾਈਜੇਸ਼ਨ। ਅੱਜ ਤਰੀਕ ਹੈਗੀ ਹੈ।
ਇਹਨੂੰ ਨਾ
ਹਾਂਜੀ।
ਪਹਿਲਾਂ ਤਾਂ ਜੀ ਆਪਣੇ ਇਹਨਾਂ ਨੂੰ ਕੀੜਿਆਂ ਤੋਂ ਦਵਾਈ ਦੇਣੀ ਆ, ਆਹ ਦੇ ਦਿਓ ਚਾਹੇ ਕੋਈ ਹੋਰ ਦੇ ਦਿਓ।
ਯਾਨੀ ਹਾਂ, ਯਾਨੀ ਸਭ ਤੋਂ ਪਹਿਲਾਂ ਜਦ ਕੰਮ ਸ਼ੁਰੂ ਕਰਨਾ ਆਪਾਂ ਨੇ ਡੀਵਰਮਿੰਗ ਕਰਨੀ ਆ।
ਹਾਂ, ਪਹਿਲਾਂ ਡੀਫਾਰਮਿੰਗ ਕਰ ਦਿਓ।
ਠੀਕ ਹੈ।
ਤੇ ਉਸ ਤੋਂ ਬਾਅਦ ਆਪਾਂ ਨੇ ਆਹ ਟੀਕਾ ਲਾਇਆ ਇਹਦੇ ਅੱਜ 5 ml। ਇਹਦੀ ਜਗ੍ਹਾ ਤੇ ਚਾਹੇ ਗੈਨਾ ਲਾ ਦਿਓ, ਗੈਨਾ ਹੀ ਆਉਂਦਾ ਉਹ।
ਹਾਂ, ਗੈਨਰਚ ਚੈਸ।
ਹਾਂ, ਗੈਨਰ ਐਚ ਲਾ ਦਿਓ, ਰਿਸੈਪਟਿਵ ਲਾ ਦਿਓ, ਚਾਹੇ ਆਹ ਲਾ ਦਿਓ, ਇਹਦਾ ਵੀ ਰਿਜ਼ਲਟ ਵਧੀਆ, ਨਾਲੇ ਸਸਤਾ ਪੈਂਦਾ।
ਹਾਂ ਹਾਂ ਹਾਂ, ਬੁਸਰਲੀਨ Salt ਆ ਜੀ ਇਹ।
5 ml। ਹਾਂ, ਇਹ 5 ml ਲੱਗੇ ਅੱਜ।
ਹੂੰ ਹੂੰ
ਇਸ ਤੋਂ ਬਾਅਦ ਅੱਜ ਤੋਂ 7 ਦਿਨਾਂ ਬਾਅਦ 8ਵੇਂ ਦਿਨ ਲਾਉਣਾ ਆਪਾਂ ਨੇ ਆਹ ਬਿਟਮੇਟ।
ਹੂੰ।
ਇਹਦੇ ਬਾਰੇ ਪਤਾ ਹੀ ਹੈ ਸਭ ਨੂੰ, ਇਹ ਟੀਕੇ ਬਾਰੇ।
ਹਾਂ ਹਾਂ ਹਾਂ।
ਤੇ 8ਵੇਂ ਦਿਨ ਲਾਵਾਂਗੇ ਆਪਾਂ, ਉਦੋਂ ਵੀ ਵੀਡੀਓ ਬਣਾ ਕੇ ਦੱਸਾਂਗੇ ਤੁਹਾਨੂੰ ਵੀ ਇਹ 100% ਇਹ ਹੱਲ ਆ, ਜਿੰਨਾ ਮਰਜ਼ੀ ਰਿਪੀਟ ਹੋਵੇ ਪਸ਼ੂ ਤਾਂ ਰਹੂਗਾ ਹੀ ਰਹੂਗਾ।
ਹੂੰ ਹੂੰ। ਠੀਕ ਆ ਜੀ।
ਤੇ ਇਹਦੇ ਨਾਲ 8ਵੇਂ ਦਿਨ ਇਹ ਲਾ ਕੇ ਉਸ ਤੋਂ ਬਾਅਦ 10ਵੇਂ ਦਿਨ ਫੇਰ ਇਹ ਲਾਉਣਾ ਇੱਕ।
ਹੂੰ। ਰਿਸੈਪਟਲ।
ਹਾਂ, 10ਵੇਂ ਦਿਨ ਇਹ ਲਾਉਣਾ ਦੁਬਾਰੇ।
ਹੂੰ।
ਉਸ ਤੋਂ ਬਾਅਦ ਉਦੋਂ 15 ਤੋਂ 20 ਘੰਟਿਆਂ ਬਾਅਦ AI ਕਰਾ ਦੇਣੀ ਆ। ਹੀਟ ਚਾਹੇ ਹੋਵੇ ਚਾਹੇ ਨਾ ਹੋਵੇ, ਉਹਦਾ ਕੋਈ ਚੱਕਰ ਨਹੀਂ ਆਪਾਂ ਨੂੰ, ਕਿਉਂਕਿ ਆਹ ਟੀਕੇ ਨਾਲ ਹੀਟ ਤਾਂ ਆਈ ਜਾਣੀ ਹੁੰਦੀ, ਇਹਦਾ 5-6 ਦਿਨ ਅਸਰ ਰਹਿੰਦਾ ਹੁੰਦਾ।
ਠੀਕ ਆ ਜੀ। ਹਾਂ ਹਾਂ। ਹੂੰ।
ਤੇ ਉਦੋਂ ਬਾਅਦ AI ਕਰਾ ਦੇਣੀ ਆ, ਦੂਏ ਦਿਨ ਹੀਟ ਹੋਵੇ ਤਾਰ ਦਿਖਾਵੇ ਤਾਂ ਟੀਕਾ ਲਵਾ ਦਿਓ, ਨਹੀਂ ਕੋਈ ਲੋੜ ਨਹੀਂ।
ਠੀਕ ਆ। ਤੇ
ਇਹ ਤਰੀਕੇ ਨਾਲ ਆਪਾਂ ਨੇ ਘੱਟੋ ਘੱਟ 5-6 ਗਾਇਆਂ ਕਰੀਆਂ ਨੇ ਗੱਭਣ, ਉਹ ਗੱਭਣ ਰਹਿ ਕੇ ਸੂ ਵੀ ਪਈਆਂ ਹੁਣ।
ਹਾਂ, ਠੀਕ ਹੈ। ਜਿਵੇਂ ਜਿਹੜੀ ਵਾਰ-ਵਾਰ ਰਿਪੀਟ ਹੁੰਦੀ ਆ, ਆਪਣੀ ਨਹੀਂ ਰਹਿੰਦੀ, ਉਹਦਾ ਇਹ ਹੱਲ ਆ।
ਹਾਂ ਹਾਂ
ਇਹ ਦੁਬਾਰਾ ਤੋਂ ਤਰੀਕਾ ਸਮਾਰ ਕੇ ਦੱਸ ਦੇ ਵੀਰੇ। ਜਿਵੇਂ ਅੱਜ 1 ਤਰੀਕ ਆ, ਅੱਜ ਤੋਂ ਸ਼ੁਰੂ ਕਰ ਲਈਏ ਆਪਾਂ।
ਹਾਂ, ਅੱਜ 1 ਤਰੀਕ, ਅੱਜ ਤੋਂ ਸ਼ੁਰੂ ਕਰ ਲਓ।
ਹਾਂ, ਅੱਜ 1 ਤਰੀਕ ਨੂੰ ਲੱਗ ਗਿਆ ਮੰਨ ਲਓ ਰਿਸੈਪਟਲ।
ਹਾਂ, ਪਹਿਲੇ ਦਿਨ ਆਹ ਲੱਗ ਜਾਣਾ, ਉਸ ਤੋਂ ਬਾਅਦ ਹਾਂ 7ਵੇਂ ਦਿਨ,
ਹਾਂ, ਫਿਰ ਉਦੋਂ ਸੱਤਵੇਂ ਦਿਨ, ਜਿਵੇਂ ਅੱਜ 1 ਤਰੀਕ ਆ ਤੇ 8 ਤਰੀਕ ਨੂੰ, 8 ਤਰੀਕ ਨੂੰ ਬੈਟਮੇਟ ਲਾਉਣਾ ਜੀ ਆਪਾਂ 2 ml।
ਹਾਂ 8 ਤਰੀਕ ਨੂੰ, ਲੱਗੂਗਾ ਵਿਟਮੇਟ। ਇਹ 2 ml ਲੱਗੂ, ਬਸ 2 ml ਹੀ ਹੁੰਦਾ ਇਹਦੇ ਵਿੱਚ।
ਹਾਂ, 8 ਤੋਂ ਬਾਅਦ ਫਿਰ ਆ ਗਈ 10 ਤਰੀਕ ਨੂੰ, ਹਨਾ?
ਫਿਰ 10 ਤਰੀਕ ਨੂੰ ਦੁਬਾਰਾ ਹੀ ਇਹ ਫੇਰ ਲੱਗਣਾ 5 ml।
5 ml ਫਿਰ ਆਪਾਂ ਰਿਸੈਪਟਲ। ਠੀਕ ਆ। ਫਿਰ ਯਾਨੀ 10 11 ਤਰੀਕ ਨੂੰ ਆਪਾਂ ਨੇ ਆਈ ਕਰ ਦੇਣੀ ਆ।
ਹਾਂ, 11 ਤਰੀਕ ਨੂੰ ਇਹ ਆਈ ਕਰ ਦੇਣੀ ਆ।
ਹੂੰ।
100% ਹੱਲ ਆ ਇਹ, ਜਾਂਦੀ ਰਹਿਣ ਦਾ ਕੋਈ ਇਹ ਚਾਂਸ ਨਹੀਂ ਵੀ ਨਾ ਰਹੇ।
ਹਾਂ, ਠੀਕ ਆ।
ਨਾਲ ਆਪਦਾ ਮਿਨਰਲ ਮਿਕਸਚਰ ਪਾਉਂਦਾ ਰਹੇ ਬੰਦਾ।
ਹਾਂ, ਉਹ ਤਾਂ ਜ਼ਰੂਰੀ ਆ।
ਹਾਂ, ਉਹ ਪਾਉਂਦਾ ਰਹੇ, ਕੋਈ ਚੱਕਰ ਨਹੀਂ।
ਹੂੰ ਹੂੰ।
ਇਹ ਆਪਾਂ ਵੀਰੇ ਰਿਜ਼ਲਟ ਲੈਣੇ ਚਾਰ ਪੰਜ ਗਾਵਾਂ ਦੇ ਉੱਤੇ, ਪਹਿਲਾਂ ਡੀਵਰਮਿੰਗ ਕਰਕੇ ਬਾਅਦ 'ਚ ਤੁਸੀਂ ਜਿਹੜੀ ਸਿੰਕਰੋਨਾਈਜੇਸ਼ਨ ਕਰ ਦੇਣੀ ਆ। ਤੇ ਆਹ ਦੋ ਤਿੰਨ ਗਾਵਾਂ ਇਹਨਾਂ ਦੇ ਵਿੱਚੋਂ ਜਿਹੜੀਆਂ ਰਿਪੀਟ ਤੀਆਂ, ਉਹ ਆਪਣੀਆਂ ਗੱਭਣ ਰਹੀਆਂ ਨੇ। ਤੇ ਹੁਣ ਆਪਾਂ ਨੇ ਆਹ ਗਾਂ ਦੀ ਕਰੀ ਆ ਜੀ ਅੱਜ। ਅੱਜ ਹੈਗੀ 1 ਤਰੀਕ, ਅੱਜ ਪਹਿਲੇ ਦਿਨ ਇਹਦੇ ਰਿਸੈਪਟਰ ਲਾਇਆ। ਹੁਣ ਤੁਹਾਨੂੰ ਅਗਲੀ ਵੀਡੀਓ ਵੀ ਦਿਖਾਵਾਂਗੇ ਜਿੱਦਾਂ ਆਪਾਂ ਇਹਦੇ ਸੱਤਵੇਂ ਦਿਨ ਲਾਵਾਂਗੇ।
ਕਰੀ ਤੀ, ਇਹ ਗੱਭਣ ਆ, ਹੁਣ ਚੈੱਕ ਕਰਾ ਕੇ।
ਠੀਕ ਆ, ਇਹ ਚੈੱਕ ਹੋ ਗਈ। ਉਹ ਚੈੱਕ ਹੋ ਗਈ। ਇਹਦੀ ਆਪਾਂ ਜੀ ਨਾਲ ਹੁੰਦੇ ਵੀਡੀਓ ਤੁਹਾਨੂੰ ਸਾਰੀਆਂ ਦਿਖਾਵਾਂਗੇ, ਜਿਵੇਂ ਅੱਜ ਪਹਿਲੇ ਦਿਨ ਲੱਗਿਆ, ਫਿਰ ਸੱਤਵੇਂ ਦਿਨ ਲੱਗੂ, ਫਿਰ ਨੌਵੇਂ ਦਿਨ, ਫਿਰ 10ਵੇਂ ਦਿਨ AI ਹੋਊ। AI ਤੋਂ ਬਾਅਦ ਤੁਹਾਨੂੰ ਇਹ ਦਿਖਾਵਾਂਗੇ ਵੀ ਆਪਣੀ ਗੱਭਣ ਰਹਿੰਦੀ ਆ।
ਆਈ ਆ, ਇਹ ਆਪਾਂ ਦੱਸ ਵੀ ਦਈਏ, ਬੰਦਾ ਅੱਕ ਗਿਆ ਸੀ।
ਠੀਕ ਆ।
ਆਪਣੇ ਲਈ ਆਏਗਾ।
ਠੀਕ ਆ।
ਤੇ ਉਹ ਕਹਿੰਦਾ ਮੇਰੇ ਤੋਂ ਰਹਿੰਦੀ ਨਹੀਂ ਹੈਗੀ, ਆਪਾਂ ਨੇ ਉਹਨੂੰ ਜਾਈਂ ਦੀ ਗੱਭਣ ਕਰਾ ਕੇ ਦਿਖਾਉਣੀ ਆ।
ਠੀਕ ਆ, ਠੀਕ ਆ। ਜਾਣੀ ਜੇ ਕਿਸੇ ਵੀਰ, ਹਾਂ, ਜੇ ਕਿਸੇ ਵੀਰ ਨੇ, ਜਾਣੀ ਹੁਣ ਗਾਇਆਂ ਦੇ ਰੇਟ ਨੇ ਬਹੁਤ ਜ਼ਿਆਦੇ ਹੋ ਗਏ ਜੀ, ਲੱਖ ਲੁੱਖ ਦੀ ਆਮ ਜੀ ਗਾਂ ਆਉਂਦੀ ਆ। ਜੇ ਆਪਾਂ ਮੰਨ ਕੇ ਚੱਲੋ ਵੀ ਗਾਂ ਕੋਈ ਬੰਦਾ ਲੈ ਕੇ ਵੀ ਜੇ ਰਿਪੀਟ ਹੁੰਦੀ ਆ, ਲੈ ਕੇ ਆਪਣੀ ਇਹ ਤਰੀਕਾ ਅਪਣਾ ਲਵੇ ਤਾਂ ਗੱਭਣ ਰਖਾ ਸਕਦਾ।
ਹਾਂ ਹਾਂ, 100%।
ਠੀਕ ਆ ਜੀ, ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਚੈਨਲ ਨੂੰ ਕਰ ਦਿਓ ਜੀ ਸ਼ੇਅਰ ਤੇ ਸਬਸਕ੍ਰਾਈਬ। ਹੁਣ ਆਪਾਂ ਇਹਦੀ 7-8 ਤਰੀਕ ਨੂੰ ਵੀਡੀਓ ਬਣਾਵਾਂਗੇ ਜੀ ਦੁਬਾਰੇ ਇਸ ਗਾਂ ਦੀ। ਗਾਂ ਨੂੰ ਸਮਾਰ ਕੇ ਦੇਖ ਲਓ ਜੀ, ਫਿਰ ਆਪਾਂ ਇਹਦੀ ਚੈੱਕ ਵੀ ਕਰਾਵਾਂਗੇ, ਇਹਨੂੰ ਗੱਭਣ ਰਖਾ ਕੇ ਤੁਹਾਨੂੰ ਦਿਖਾਵਾਂਗੇ ਸਾਰਾ ਜੀ। ਠੀਕ ਆ ਜੀ, ਧੰਨਵਾਦ ਜੀ ਸਾਰਿਆਂ ਦਾ।